ਮਾਤ ਕਹੈ ਨ ਰਹੈ ਘਰ ਭੀਤਰ, ਬਾਹਰ ਕੋ ਤਬ ਹੀ ਉਠ ਭਾਗੇ। ਸਿਆਮ ਕਹੈ ਤਿਨ ਕੀ ਉਪਮਾ, ਬ੍ਰਿਜ ਕੇ ਪਤ ਬੀਥਨ ਮੈਂ ਅਨੁਰਾਗੇ। ਖੇਲ ਮਚਾਏ
ਹਾਂ ਹਾਂ
ਖੇਲ ਮਚਾਏ ਦਇਓ ਲੁਕ ਮੀਚਨ, ਗੋਪ ਸਭੈ ਤੇ ਕੇ ਰਸ ਪਾਗੇ। ਖੇਲਤ ਹੈ ਜਮਨਾ ਤਟ ਪੈ, ਮਨ ਆਨੰਦ ਕੈ ਹਰ ਬਾਰਨ ਸੋ। ਚੜ ਰੂਖ ਚਲਾਵਤ ਸੋਟ ਕਿਦੋਂ, ਸੋ ਧਾਇ ਕੈ ਲਿਆਵੈ ਗੁਆਰਨ ਸੋ।
ਡੰਡਾ ਟੁੱਕ ਖੇਲਦੇ ਆ ਕਹਿੰਦੇ।
ਕਬ ਸਿਆਮ ਲਖੀ ਤਿਨ ਕੀ ਉਪਮਾ, ਮਨੋ ਮਦ ਅਨੰਤ ਅਪਾਰਨ ਸੋ। ਬਲ ਜਾਤ ਸਭੈ ਮਨ ਦੇਖਨ ਕੋ।
ਹਾਂ, ਮਨ ਦੇਖਣ।
ਬਲ ਜਾਤ ਸਭੈ ਮਨ ਦੇਖਨ ਕੋ।
ਹਾਂ।
ਹਾਂਜੀ।
ਹਾਂ, ਕਹੋ ਤੇ।
ਬਲ ਜਾਤ ਸਭੈ ਮਨ ਦੇਖਨ ਕੋ, ਕਰ ਕੈ ਬਹੁ ਜੋਗ ਹਜ਼ਾਰਨ ਸੋ। ਇਤ ਸ੍ਰੀ ਬਚਿੱਤਰ ਨਾਟਕੇ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਗੋਪਨ ਸੋ ਖੇਲਬੋ ਵਰਣਨੰ ਅਸ਼ਟਮ ਧਿਆਏ ਸਮਾਪਤ। ਆਥ ਮਾਖਨ ਚੋਰ ਖੈਬੋ ਕਥਨੰ ਸਵਈਆ। ਖੇਲਨ ਕੇ ਮਿਸ ਪੈ ਹਰ ਜੀ, ਘਰ ਭੀਤਰ ਪੈਠ ਕੇ ਮਾਖਨ ਖਾਵੈ। ਨੈਣਨ ਸੈਨ ਤਬੈ ਕਰ ਕੈ, ਸਭ ਗੋਪਨ ਕੋ ਤਬ ਹੀ ਸੋ ਖੁਲਾਵੈ। ਬਾਕੀ ਬਚਿਓ ਆਪਣੇ ਕਰ ਲੈ ਕਰ, ਬਾਨਰ ਕੇ ਮੁਖ ਭੀਤਰ ਪਾਵੈ। ਸਿਆਮ ਕਹੈ ਤੇ ਕੀ ਉਪਮਾ, ਇਹ ਕੈ ਬਿਪ ਗੋਪਨ ਕਾਨ ਖਿਜਾਵੈ।
ਇਹ ਕੈ ਬਿਦ ਗੋਪਨ ਕਾਨ ਖਿਜਾਵੈ।
ਇਹ ਕੈ ਬਿਪ ਗੋਪਨ ਕਾਨ ਖਿਜਾਵੈ।
ਬਿਪ ਕਿਉਂ ਕਹਿੰਦੇ? ਬਿਧ ਕਹਿ।
ਬਿਦ।
ਵਿਧ, ਇਸ ਵਿਧੀ ਨਾਲ ਗੋਪਨ ਗਵਾਲੀਆਂ ਦੇ ਘਰੀਂ ਜਾ ਵੜਦਾ, ਮੱਖਣ ਚੋਰੀ ਕਰਕੇ ਨਾ ਬਾਂਦਰਾਂ ਨੂੰ ਖਵਾਉਂਦਾ, ਨਾਲ ਨਾਲ ਦਿਆਂ ਨੂੰ ਖਵਾਉਂਦਾ।
ਬਿਦ ਕਰ ਲੈਣਾ ਬਿਦ।
ਹਾਂਜੀ, ਨਾ ਜੀ ਨਾ, ਸਿਆਮ ਜਈਆ ਜੋ ਹੈ ਸਿਆਮ।
ਸਿਆਮ ਕਹੈ ਤਿਹ ਕੀ ਉਪਮਾ, ਇਹ ਕੈ ਬਿਦ ਗੋਪਨ ਕਾਨ ਖਿਜਾਵੈ। ਖਾਏ ਗਇਓ ਹਰ ਜੀ ਜਬ ਮਾਖਨ, ਤੋ ਗੁਪੀਆ ਸਭ ਜਾਏ ਪੁਕਾਰੀ। ਬਾਤ ਸੁਨੋ ਪਤ ਕੀ ਪਤਨੀ, ਤੁਮ ਡਾਰ ਦਈ ਦਦ ਕੀ ਸਭ ਖਾਰੀ।
ਹਾਂ।
ਤੁਮ
ਹਾਂ ਹਾਂ, ਨਾ ਜੀ ਨਾ, ਤੁਮ ਤੇ ਵਿਸਰਾਮ ਲਾ ਦਿਓ।
ਬਾਤ ਸੁਨੋ ਪਤ ਕੀ ਪਤਨੀ ਤੁਮ, ਡਾਰ ਦਈ ਦਦ ਕੀ ਸਭ ਖਾਰੀ। ਕਾਨੈ ਕੇ ਡਰ ਤੇ ਹਮ ਚੋਰ ਕੈ, ਰਾਖਤ ਹੈ ਚੜ ਊਚ ਅਟਾਰੀ। ਉਖਲ ਕੋ ਧਰ ਕੈ ਮਨਹਾ ਪਰ, ਖਾਤ ਹੈ ਲੰਗਰ ਦੇ ਕਰ ਗਾਰੀ।
ਨਾ ਇਹ ਗਾਲਾਂ ਦਿੰਦਾ ਸਾਨੂੰ, ਉਖਲ ਘਾਟ ਕੁੱਟਣ ਵਾਲਾ, ਬੱਕਰੀਆਂ ਕੁੱਟਣ ਵਾਲਾ, ਉਹ ਥੱਲੇ ਕਰਕੇ ਤਾਹਾਂ ਚੜ੍ਹ ਕੇ ਮੱਖਣੀ ਚੱਕ ਲੈਂਦਾ ਸਾਡੀ।
ਹੋਤ ਨਹੀਂ ਜਿਹ ਕੇ ਘਰ ਮੈਂ ਦਦ, ਦੈ ਕਰ ਗਾਰਨ ਸ਼ੋਰ ਕਰੈ ਹੈ। ਜੋ ਲੜਕਾ ਜਨ ਕੈ ਖਿਜ ਹੈ, ਜਨ ਤੋ ਮਿਲ ਸੋਟਨ ਸਾਥ ਮਰੈ ਹੈ। ਆਏ ਪਰੈ ਜੋ ਤ੍ਰਿਆ ਤਿਹ ਪੈ, ਸਿਰ ਕੇ ਤੇ ਬਾਰੇ ਉਖਾਰ ਡਰੈ ਹੈ। ਬਾਤ ਸੁਨੋ ਜਸਦਾ ਸੁਤ ਕੀ, ਸੋ ਬਿਨਾ ਉਤਪਾਤ ਨਾ ਕਾਨ ਟਰੈ ਹੈ।
ਉਪੱਦਰ ਬਹੁਤ ਕਰਦਾ।
ਬਾਤ ਸੁਣੀ ਜਬ ਗੋਪਨ ਕੀ ਜਸਦਾ, ਤਬ ਹੀ ਮਨ ਮਾਹੇ ਖਿਜੀ ਹੈ। ਜਸਦਾ ਤੇ ਲੱਗਣਾ।
ਹਾਂ ਨਾ।
ਗੋਪਨ ਕੀ।
ਹਾਂ, ਜੋ ਗਵਾਲੀਆਂ ਨੇ ਆ ਕੇ ਉਲਾਂਭਾ ਦਿੱਤਾ ਵੀ ਮੱਖਣੀ ਖਾਂਦਾ ਸਾਡੇ ਘਰਾਂ ਚੋਰੀ ਕਰਕੇ, ਮਾਂ ਖਿੱਝ ਗਈ।
ਬਾਤ ਸੁਣੀ ਜਬ ਗੋਪਨ ਕੀ ਜਸਦਾ, ਤਬ ਹੀ ਮਨ ਮਾਹੇ ਖਿਜੀ ਹੈ। ਆਏ ਗਇਓ ਹਰ ਜੀ ਤਬ ਹੀ, ਪਿਖ ਪੁੱਤਰਹਿ ਕੋ ਮਨ ਮਾਹੇ ਰਿਜੀ ਹੈ। ਬੋਲ ਉਠੇ ਨੰਦ ਲਾਲ ਤਬੈ, ਇਹ ਗੁਆਰ ਖਿਜਾਵਨ ਮੋਹਿ ਗਿੱਜੀ ਹੈ।
ਮਾਂ ਤੂੰ ਇਹਨਾਂ ਦੇ ਕਹਿਣ ਲੱਗੀ, ਮੈਨੂੰ ਖੁਝਾਉਂਦੀਆਂ ਨੇ ਇਹ ਸਾਰੀਆਂ ਇਕੱਠੀਆਂ ਹੋ ਕੇ।
ਮਾਤ ਕਹਾ ਦਦ ਦੋਸ਼ ਲਗਾਵਤ, ਮਾਰ ਬਿਨਾ ਇਹ ਨਾਹਿ ਸਿੱਝੀ ਹੈ। ਮਾਤ ਕਹਿਓ ਆਪਣੇ ਸੁਤ ਕੋ, ਕਹੋ ਕਿਉ ਕਰ ਤੋਹਿ ਖਿਜਾਵਤ ਗੋਪੀ। ਮਾਤ ਸੋ ਬਾਤ ਕਹੀ ਸੁਤ ਯੋ, ਕਰ ਸੋ ਗਹਿ ਭਾਗਤ ਹੈ ਮੋਹਿ ਟੋਪੀ। ਡਾਰ ਕੈ ਨਾਸ ਬਿਖੈ ਅੰਗੁਰੀ, ਸਿਰ ਮਾਰਤ ਹੈ ਮੁਝ ਕੋ ਵਹਿ ਥੋਪੀ। ਨਾਕ ਘਸਾਏ ਹਸਾਏ ਉਨੈ ਫਿਰ, ਲੇਤ ਤਬੈ ਵਹਿ ਦੇਤ ਹੈ ਟੋਪੀ।
ਮੈਨੂੰ ਨੱਕ ਨੱਕ ਲਕੀਰਾਂ ਕੱਢ ਤਾਂ ਟੋਪੀ ਦੇਵੇਂ, ਪਹਿਲਾਂ ਲੈ ਜਾਂਦੀਆਂ ਨੇ।